Punjab 'ਚ ਚੋਣ ਮੁਹਿੰਮ ਪੂਰੀ ਤਰ੍ਹਾਂ ਦੇ ਨਾਲ ਭਖੀ ਹੋਈ ਹੈ, ਜਿਸ 'ਚ ਆਮ ਆਦਮੀ ਪਾਰਟੀ ਦੀ ਚੋਣ ਕਮਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਂਭੀ ਹੋਈ ਹੈ। ਇਸ ਮੌਕੇ ਮਾਨ ਦਿਨ ਦੇ ਵਿੱਚ ਦੋ ਤੋਂ ਤਿੰਨ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਦਿਖਾਈ ਦੇ ਰਹੇ ਨੇ। ਇਸ ਦੌਰਾਨ ਕਈ ਥਾਵਾਂ ਉੱਤੇ ਉਹਨਾਂ ਦਾ ਵਿਰੋਧ ਵੀ ਹੋ ਰਿਹਾ। ਜੀ ਹਾਂ, ਉਹ ਵਿਰੋਧ ਦਾ ਸਾਹਮਣਾ ਵੀ ਕਰ ਰਹੇ ਨੇ, ਜਿਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਉੱਤੇ ਸਵਾਲ ਚੁੱਕੇ ਨੇ। ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਜਿੱਥੇ-ਜਿੱਥੇ ਬਦਲਾਅ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਜਾਂਦਾ ਹੈ, ਉੱਥੇ ਹੀ ਲੋਕ ਵਿਰੋਧ ਕਰਦੇ ਨੇ। ਜਗਰਾਉਂ ਪਹੁੰਚੇ ਮੁੱਖ ਮੰਤਰੀ ਦੇ ਰੋਡ ਸ਼ੋਅ ਮੌਕੇ ਵੱਡਾ ਇਕੱਠ ਤੇ ਪੇਂਡੂ ਮਜ਼ਦੂਰ ਯੂਨੀਅਨ ਤੇ ਕਿਸਾਨਾਂ ਵੱਲੋਂ ਕਾਫਲੇ ਦੇ ਖਿਲਾਫ ਕਾਲੀਆਂ ਝੰਡੀਆਂ ਵਿਖਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਭਗਵੰਤ ਮਾਨ ਮੁਰਦਾਬਾਦ ਦੇ ਨਾਅਰੇ ਲਾਏ ਗਏ। ਉਹਨਾਂ ਅੱਗੇ ਲਿਖਿਆ ਕਿ ਬੇਸ਼ਰਮੀ ਦੀ ਹੱਦ ਦੇਖ ਲਓ, ਮੁਰਦਾਬਾਦ ਦੇ ਨਾਅਰਿਆਂ ਪ੍ਰਤੀ ਅੱਖਾਂ ਮੀਟ ਕੇ ਝੂਠ ਹੀ ਬੋਲੀ ਜਾਂਦੇ, ਪਰ ਹਰ ਝੂਠ ਨਹੀਂ ਚੱਲ ਸਕਦਾ। ਮਜੀਠੀਆ ਨੇ ਕਿਹਾ, ਨਾ ਕਿਸਾਨਾਂ ਨੂੰ ਐਮਐਸਪੀ, ਨਾ ਖਰਾਬ ਦਾ ਮੁਆਵਜ਼ਾ ਤੇ ਨਾ ਹੀ ਬੇਰੁਜ਼ਗਾਰਾਂ ਨੂੰ ਪੱਕੀ ਨੌਕਰੀ ਮਿਲੀ। ਆਪਣਾ ਹਰਾ ਪੈਨ ਚੁੱਕੋ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਪੱਕੀਆਂ ਨੌਕਰੀਆਂ ਦਿਓ, ਜੋ ਤੁਸੀਂ ਵਾਅਦਾ ਕੀਤਾ ਸੀ, ਅਤੇ ਕਿਸਾਨਾਂ ਦੇ ਮਸਲੇ ਵੀ ਪਹਿਲ ਦੇ ਆਧਾਰ ਤੇ ਹੱਲ ਕਰੋ। ਬਿਕਰਮ ਮਜੀਠੀਆ ਉਹਨਾਂ ਵੱਲੋਂ ਜੋ ਵੀਡੀਓ ਸਾਂਝੀ ਕੀਤੀ ਹੈ, ਤੁਸੀਂ ਵੀ ਦੇਖੋ।
ਜੀ ਭਗਵੰਤ ਮਾਨ ਜਿਹੜਾ ਦਲਿਤਾਂ ਦੀਆਂ ਵੋਟਾਂ ਦੇ ਨਾਲ ਸੱਤਾ 'ਚ ਆਇਆ, ਮੁੱਖ ਮੰਤਰੀ ਬਣਿਆ। ਜਦੋਂ ਦਾ ਇਹ ਮੁੱਖ ਮੰਤਰੀ ਬਣਿਆ, ਸਾਡੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੂੰ, ਦਲਿਤਾਂ ਨੂੰ ਨੌ ਵਾਰ ਮੀਟਿੰਗ ਦਾ ਸਮਾਂ ਦਿੱਤਾ, ਨੌ ਵਾਰ, ਤੇ ਹਰੇਕ ਮੀਟਿੰਗ ਦੇ ਵਿੱਚ ਚੰਡੀਗੜ੍ਹ ਹੁੰਦਾ ਹੋਇਆ ਵੀ ਇਨਕਾਰ ਕਰ ਦਿੰਦਾ ਵੀ ਮੈਂ ਬਾਹਰ ਆ। ਸਾਡਾ ਖਰਚਾ ਹੋ ਜਾਂਦਾ, ਗਰੀਬ ਆਦਮੀ ਆ, ਮਜ਼ਦੂਰ, ਭਾੜਾ ਕਿਰਾਇਆ ਖਰਚ ਕੇ ਜਾਂਦੇ ਆ, ਪਰ
ਤੁਸੀਂ ਸਾਈਡ ਤੇ ਹੋ।
ਕੀ ਮੰਗ ਕਰਦੇ ਆ?
ਇਹ ਮਿਲਦਾ ਨਹੀਂਗਾ।
ਕੀ ਮੰਗ ਕਰਦੇ ਆ?
ਸਾਡੇ ਮਾਮਲੇ ਮਸਲੇ ਬਹੁਤ, ਜਿਹੜੇ ਗਰੀਬ ਵਰਗ ਆ ਜੀ, ਬਹੁਤ ਅਹਿਮ ਮਾਮਲੇ ਆ ਸਾਡੇ। ਦੇਖੋ, ਇੱਕ ਤਾਂ ਇਹਨੇ ਜਿਹੜੀ ਕਣਕ ਮਿਲਦੀ ਸੀਗੀ, ਪੰਜਾਬ ਵਾਲੀ ਕਣਕ ਬੰਦ ਕਰਤੀ ਜਿਹੜੀ ਡਿਪੂਆਂ ਤੇ ਆਉਂਦੀ ਸੀ। ਦੂਜਾ, ਜਿਹੜੇ ਮਜ਼ਦੂਰਾਂ ਦੇ ਬਿਜਲੀ ਦੇ ਬਿੱਲ ਸੀਗੇ, ਉਹਨਾਂ ਦੀ ਮਾਫੀ ਕੱਟ ਕੇ ਜਨਰਲ ਚ ਕਰਤੀ, ਜਿਹੜੀ ਐਸਸੀ ਵਰਗ ਦੇ ਤੌਰ ਤੇ ਮਿਲਦੀ ਸੀ ਉਹ ਕੱਟਤੀ। ਇਹ ਬਿੱਲ ਆ ਜਿਹੜੇ ਮਜ਼ਦੂਰਾਂ ਨੂੰ ਵੀਹ ਹਜ਼ਾਰ, ਇੱਕ ਮਿੰਟ, ਇਸ ਤਰ੍ਹਾਂ ਬਿੱਲ ਆ ਤੇ ਜਾ ਕੇ ਦੇਖ ਲਓ।
ਹੁਣ ਹੁਣ ਅੱਜ ਇੱਥੇ ਵਿਰੋਧ ਕਿਉਂ ਕਰ ਰਹੇ ਆ?
ਅਸੀਂ ਵਿਰੋਧ ਕਰਦੇ ਜਦੋਂ ਸਾਡੀ ਗੱਲ ਹੀ ਨਹੀਂ ਸੁਣਦਾ, ਫਿਰ ਐਂ ਸੁਣਾਉਣੀ ਅਸੀਂ।
Subscribe to One India channel and never miss an update.